ਹਾਂਜੀ, ਅੱਜ ਸਾਨੂੰ ਆਪਾਂ ਆਪਣੇ ਮੇਲੇ ਦੇ ਵਿੱਚ ਪਹੁੰਚਿਆ ਜੀ, ਕਿਸਾਨ ਮੇਲੇ 'ਚ। ਟਾਇਰ ਸਭ ਤੋਂ ਵੱਡਾ ਟਾਇਰ ਆ। ਮੇਰੇ ਖਿਆਲ ਖਿਆਲ ਨਾਲ ਇਹਦੇ ਜੇ ਬਰਾਬਰ ਟਰੈਕਟਰ ਖੜਾ ਹੋਊਗਾ, ਜਿਵੇਂ ਉਹ ਤੁਸੀਂ ਟਰਾਲੇ 'ਚ ਝਾਤ ਮਾਰ ਲਓ, ਉਹ ਵੀ ਉਹਦੇ ਬੈੱਡ ਤੋਂ ਪਲੱਸ ਜਾਊ, ਇਹ ਉੱਚੀ ਜਾਊਗਾ ਜੀ। ਅਤੇ ਹਾਈਟ ਵਗੈਰਾ ਆਪਾਂ ਬਾਈ ਤੋਂ ਪੁੱਛਦੇ ਹਾਂ। ਬੀ ਕੇ ਟੀ ਦਾ ਟਾਇਰ ਹੈ ਇਹ। ਬਾਈ ਆਪਾਂ ਦੇਖਿਆ ਪਹਿਲਾਂ, ਮੈਂ ਕਿਹਾ ਕਿ ਇਹਦੇ ਦਿਖਾਉਣ ਵਾਸਤੇ ਨਾ ਹੋਵੇ ਵੀ ਇਹ ਚੜ੍ਹਦਾ ਵੀ ਹੈ ਜਾਂ ਵੈਸੇ ਹੀ ਬਣਾਇਆ ਹੋਇਆ। ਅਤੇ ਉਹਨਾਂ ਨੇ ਇਹ ਜਿਹੜਾ ਬੀ ਕੇ ਟੀ ਦਾ ਜਿਹੜਾ ਇੰਸਟਾ 'ਤੇ ਪੇਜ ਬਣਾਇਆ ਪਿਆ, ਉਹਦੇ 'ਤੇ ਵੀਡੀਓ ਵੀ ਚੱਲਦੀ ਹੈ। ਇਹ ਟਿੱਪਰ ਦਾ ਜੀ, ਟਿੱਪਰ ਦਾ ਟਾਇਰ ਹੈ ਇਹ। ਇਹ ਇਸ ਤੋਂ ਵੱਡਾ ਟਾਇਰ ਵੀ ਆਉਂਦਾ ਇੱਕ, ਅਤੇ ਟਿੱਪਰ ਦਾ ਟਾਇਰ ਹੈ ਉਹ, ਮਤਲਬ ਕੋਲਾ ਖਾਨ ਦੇ ਵਿੱਚ ਜਿਹੜੇ ਟਿੱਪਰ ਚੱਲਦੇ ਆ, ਉਹਦਾ ਟਾਇਰ ਹੈ ਜੀ ਇਹ ਕੋਲਾ ਖਾਨ 'ਚ। ਬਾਕੀ ਤੁਹਾਤੋਂ ਲੈ ਕੇ ਬਾਈ ਤੋਂ ਆਪਾਂ ਜਾਣਕਾਰੀ ਦੱਸਦੇ ਹਾਂ ਜੀ। ਹਾਂਜੀ, ਜਿਹੜਾ ਆਪਾਂ ਆਹ ਟਾਇਰ ਦੇਖ ਰਹੇ ਹਾਂ, ਸੋਲਾਂ ਨੌ ਅਠਾਈ ਦਾ ਹੈਗਾ ਜੀ। ਇਹਦੇ 'ਚ ਕੀ ਖਾਸੀਅਤ, ਨਵਾਂ ਮਾਡਲ ਆਇਆ ਜੀ?
ਪਹਿਲਾਂ ਤਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਬੀਕੇਟੀ ਵੱਲੋਂ ਇੱਕ ਕਿਸਾਨ ਮੇਲਾ ਪੁੱਚੋ ਮੰਡੀ ਬਠਿੰਡਾ ਵਿਖੇ ਆਪਾਂ ਐਗਜ਼ੀਬਿਸ਼ਨ ਲਾਇਆ ਹੋਇਆ ਵਾ।
ਹਾਂਜੀ ਹਾਂਜੀ ਹਾਂਜੀ
ਇਹਦੇ ਅੰਦਰ ਆਪਾਂ ਟਾਇਰਾਂ ਦੀ ਪ੍ਰਦਰਸ਼ਨੀ ਕੀਤੀ ਹੋਈ ਆ। ਟਾਇਰਾਂ ਨੂੰ ਤੁਸੀਂ ਵੇਖਿਆ ਹੋਊਗਾ, ਸਾਰੇ ਪਾਸੇ ਹੀ ਲਾਏ ਹੋਏ ਆ।
ਹਾਂਜੀ ਹਾਂਜੀ
ਇਹ ਸੋਲਾਂ ਨੌ ਅਠਾਈ ਮੈਕਸ ਆ, ਕਮਾਂਡਰ ਸੋਲਾਂ ਨੌ ਅਠਾਈ ਸਾਈਜ਼ ਇਹਦਾ ਦਿੱਤਾ ਹੋਇਆ ਵਾ।
ਸੋਲਾਂ ਨੌ ਅਠਾਈ ਦੇ, ਹਾਂਜੀ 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 ਹਾਂਜੀ।
ਹਾਂਜੀ, ਤੇ ਕਮਾਂਡਰ ਮੈਕਸ ਆ। ਇਹ ਟਾਇਰ ਆਏ ਨੂੰ ਹਜੇ ਵੀਹ ਕੁ ਦਿਨ ਹੋਏ ਆ।
ਅੱਛਾ ਜੀ।
ਤੇ ਇਹ ਟਾਇਰ ਦੀ ਵਿਸ਼ੇਸ਼ਤਾ ਇਹ ਆ ਕਿ ਇਹਦੀ ਇੱਕ ਐਨਐਸਡੀ ਜ਼ਿਆਦਾ ਦਿੱਤੀ ਹੋਈ ਆ।
ਹਾਂਜੀ।
ਮਤਲਬ ਤੁਸੀਂ ਦੇਖੋਗੇ ਆਮ ਤੌਰ ਤੇ ਇਹਦੀ ਗੁੱਡੀ ਦੀ ਹਾਈਟ ਜ਼ਿਆਦੀ ਆ ਆਮ ਟਾਇਰ ਨਾਲੋਂ, ਅਦਰ ਕੰਪਨੀਆਂ ਦੇ ਬ੍ਰਾਂਡ ਨਾਲੋਂ ਇਹਦੀ ਗੁੱਡੀ ਜ਼ਿਆਦੀ ਆ।
ਹਾਂਜੀ, ਆਮ ਟਾਇਰ ਨਾਲੋਂ। ਅੱਛਾ ਜੀ, ਅੱਛਾ ਜੀ।
ਇਹਦਾ ਗ੍ਰਿਪ ਬਾਕੀ ਟਾਇਰਾਂ ਨਾਲੋਂ ਬਹੁਤ ਵਧੀਆ ਵਾ। ਜਿਵੇਂ ਆਮ ਤੌਰ ਤੇ ਜ਼ਿਮੀਂਦਾਰ ਨੂੰ ਉਹ ਸਮੱਸਿਆ ਆਉਂਦੀ ਆ ਕਿ ਖੇਤਾਂ ਵਿੱਚ ਟਾਇਰ ਸਲਿੱਪ ਕੱਢਦਾ, ਜੋ ਸਲਿੱਪਿੰਗ ਦੀ ਜ਼ਿਆਦਾ ਪ੍ਰੋਬਲਮ ਆਉਂਦੀ ਆ, ਇਹਦਾ ਗ੍ਰਿਪ ਬੈਟਰ ਆ।
ਹਾਂਜੀ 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 ਹਾਂਜੀ।
ਵੈਸੇ ਵੀ ਬੀਕੇਟੀ ਗ੍ਰਿਪ ਵੱਲੋਂ ਜਾਣਿਆ ਗਿਆ।
ਅੱਛਾ ਜੀ।
ਦੂਜੀ ਗੱਲ, ਇਹਦੇ ਛੇ ਸਾਲ ਦੀ ਵਾਰੰਟੀ ਆ।
ਅੱਛਾ ਜੀ।
ਛੇ ਸਾਲ ਜੇ ਟਾਇਰ ਕਿਤੋਂ ਵੀ ਫੁੱਲ ਜੇ, ਕਿਤੋਂ ਪਲਾਈ ਛੱਡ ਜੇ ਜਾਂ ਕੋਈ ਕੋਈ ਮੈਨੂਫੈਕਚਰਿੰਗ ਦਾ ਡਿਫੈਕਟ ਆ ਗਿਆ, ਛੇ ਸਾਲ ਦੀ ਵਾਰੰਟੀ ਕੰਪਨੀ ਦੇ ਰਹੀ ਆ।
ਹਾਂਜੀ ਹਾਂਜੀ ਹਾਂਜੀ।
ਇਹਦੀ ਮੈਨੂਫੈਕਚਰ, ਹਾਂਜੀ, ਮੈਨੂਫੈਕਚਰ ਡੇਟ ਤੋਂ, ਕਿਉਂਕਿ ਪੱਚੀ ਮਾਡਲ ਟਾਇਰ ਆ, ਮੈਨੂਫੈਕਚਰ ਡੇਟ ਤੋਂ ਦੇ ਰਹੀ ਆ।
ਛੇ ਸਾਲ ਦੀ ਵਾਰੰਟੀ ਆ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਸੈਕਿੰਡ ਇਹਦੀ ਹੈਗੀ ਆ ਅਨਕੰਡੀਸ਼ਨਲ ਵਾਰੰਟੀ ਹੁੰਦੀ ਆ ਜੇ ਕੱਟ ਲੱਗ ਜੇ। ਕਈ ਜ਼ਿਮੀਂਦਾਰ ਭਰਾ ਆਪਣੇ ਕਈ ਬ੍ਰਾਂਡ ਲੈ ਲੈਣਗੇ, ਜਿਨ੍ਹਾਂ ਵਿੱਚੋਂ ਕੀ ਹੁੰਦਾ ਵਾ, ਟਾਇਰ ਉਹਨਾਂ ਦਾ ਐਕਸੀਡੈਂਟ ਨਾਲ ਕਿਸੇ ਤਰ੍ਹਾਂ, ਜਿਵੇਂ ਖੇਤਾਂ ਵਿੱਚ ਕੋਈ ਚੀਜ਼ ਵੱਜ ਜਾਂਦੀ ਆ, ਜਿਹੜਾ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਖੇਤ ਵਿੱਚ ਕੋਈ ਚੀਜ਼ ਲੋਹੇ ਦੀ ਪਈ ਜਾਂ ਕੁਝ ਵੀ ਆ, ਟਾਇਰ ਪਾੜ ਜਾਂਦਾ ਵਾ, ਫਿਰ ਉਹ ਕੰਪਨੀ ਉਹਦਾ ਕਲੇਮ ਨਹੀਂ ਦਿੰਦੀ।
ਹਾਂਜੀ ਹਾਂਜੀ। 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 ਹਾਂਜੀ।
ਪਰ ਬੀਕੇਟੀ ਉਹਦਾ ਕਲੇਮ ਦਊਗੀ। ਇੱਕ ਇੰਚ ਤੋਂ ਉੱਤੇ ਆਰ ਪਾਰ ਕੱਟ ਹੋਇਆ, ਸਾਈਡ ਵਾਲ ਤੇ ਸੈਂਟਰ 'ਚ ਟਾਇਰ ਦਾ ਕਿਸੇ ਵੀ ਹਿੱਸੇ 'ਚ।
ਅੱਛਾ ਜੀ। ਇਹ ਛੇ ਸਾਲਾਂ ਦੇ ਵਿੱਚ ਜਦੋਂ ਵੀ ਕੱਟ ਕੱਟ ਵੱਜ ਸਕਦਾ?
ਤਿੰਨ ਸਾਲ ਦੀ, ਇਹ ਤਿੰਨ ਸਾਲ ਦੀ ਹੈ ਜੀ।
ਤਿੰਨ ਸਾਲ ਦੀ, ਇਹ ਤਿੰਨ ਸਾਲ ਦੀ ਹੈ।
ਤਿੰਨ ਸਾਲ ਤੇ ਪੰਜਾਹ ਪਰਸੈਂਟ ਟਾਇਰ ਦੇ, ਪੰਜਾਹ ਪਰਸੈਂਟ ਐਨਐਸਟੀ
ਅਤੇ ਉਹਦੇ ਵਿੱਚ ਆਪਣਾ ਵੀ ਪੂਰੇ ਦਾ ਪੂਰਾ ਆਪਾਂ ਨੂੰ ਟਾਇਰ ਨਵਾਂ ਮਿਲੂ ਵੀ ਉਹਦੇ 'ਚ ਕਸਾਈ ਕੱਟ ਕੇ।
ਉਹਦੇ 'ਚ ਤੁਹਾਡੀ ਕਸਾਈ ਕੱਟ ਕੇ ਜਿੰਨੀ ਤੁਸੀਂ ਸਰਵਿਸ ਲੈ ਲਈ ਟਾਇਰ ਤੋਂ, ਉਹਦੇ ਪੈਸੇ ਪੈਣਗੇ, ਉਹਦੇ ਪੈਸੇ ਜ਼ਿਮੀਂਦਾਰ ਨੂੰ ਦੇਣੇ ਪੈਣੇ ਆ, ਫਾਰਮਰ ਨੂੰ ਦੇਣੇ ਪੈਣੇ ਆ।
ਹਾਂਜੀ ਹਾਂਜੀ। ਉਹਦੇ ਪੈਸੇ ਪੈਣਗੇ। ਤਿੰਨ ਸਾਲਾਂ ਦੇ ਵਿੱਚ ਕੋਈ ਕੱਟ ਲੱਗਦਾ ਇੱਕ ਇੰਚ?
ਇੱਕ ਇੰਚ ਤੋਂ ਜ਼ਿਆਦਾ ਕੱਟ ਹੋਵੇ, ਮਤਲਬ ਇਹ ਜਿਵੇਂ ਇੰਨਾ ਤਾਂ ਚਲੋ ਹੁਣ ਮੇਖ ਖੁੱਭ ਗਈ ਉਹਦਾ ਤਾਂ ਹਾਂਜੀ, ਜਿਹੜਾ ਕੱਟ ਆਰ ਪਾਰ ਕਿਤੇ ਵੀ ਵੱਜ ਗਿਆ, ਉੱਤੇ ਨਾ ਕੱਟ ਹੋਵੇ।
ਹਾਂਜੀ ਹਾਂਜੀ, ਉਹ ਤਾਂ ਲੱਗਦੇ ਹੀ ਰਹਿੰਦੇ ਆ। ਹਾਂਜੀ ਹਾਂਜੀ।
ਕਈ ਵਾਰ ਜ਼ਿਮੀਂਦਾਰ ਕਹਿੰਦੇ ਬਈ ਉੱਪਰ ਕੱਟ ਲੱਗ ਗਿਆ ਵਾ, ਆਰ ਪਾਰ ਨਹੀਂ ਹੈਗਾ।
ਹਾਂਜੀ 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 ਹਾਂਜੀ।
ਤੇ ਕਿਸਾਨ ਭਰਾਵਾਂ ਨੂੰ ਇਹ ਵੀ ਬੇਨਤੀ ਆ, ਬੀਕੇਟੀ ਦਾ ਟਾਇਰ ਜਦੋਂ ਤੁਸੀਂ ਲੈਂਦੇ ਹੋ, ਆਰ ਮੰਨ ਲਓ ਤੁਹਾਡਾ ਕੱਟ ਉੱਤੇ ਲੱਗ ਗਿਆ, ਤੁਸੀਂ ਕੋਸ਼ਿਸ਼ ਨਾ ਕਰੋ। ਕਈ ਜ਼ਿਮੀਂਦਾਰ ਕੀ ਕਹਿੰਦੇ ਧੱਕੇ ਨਾਲ ਕੱਟ ਲਾਉਂਦੇ ਆ ਕਿ ਸਾਨੂੰ ਟਾਇਰ ਨਵਾਂ ਮਿਲ ਜਾਓ।
ਅੱਛਾ ਜੀ। ਹਾਂਜੀ।
ਤੇ ਇਹ ਭਰਾਵਾਂ ਨੂੰ ਬੇਨਤੀ ਆ ਕਿ ਟਾਇਰ ਨਾ ਇਦਾਂ ਕਰੋ।
ਠੀਕ ਹੈ ਜੀ।
ਤੇ ਦੂਜੀ ਗੱਲ, ਪਤਾ ਲੱਗ ਜਾਂਦਾ ਜੀ, ਉਹ ਪਤਾ ਲੱਗ ਜਾਂਦਾ, ਜਿਹਦੇ ਕਰਕੇ ਕਈ ਵਾਰ ਟਾਇਰ ਰਿਜੈਕਟ।
ਉਹਦਾ ਬਾਕੀ ਪਤਾ ਲੱਗ ਹੀ ਜਾਂਦਾ ਜਿਹੜਾ ਧੱਕੇ ਨਾਲ ਲੱਗਿਆ ਹੁੰਦਾ। ਹਾਂਜੀ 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 ਹਾਂਜੀ। ਇਸ ਚੀਜ਼ ਤੋਂ ਗੁਰੇਜ਼ ਕਰਨ, ਕਿਉਂ ਜਿਹੜਾ ਆਪਣਾ ਸਹੀ ਪੱਟ ਆ ਉਹ ਜ਼ਿਮੀਂਦਾਰ ਦਾ ਫਾਇਦਾ ਹੋ ਜਾਵੇ, ਹਨਾ।
ਹਾਂਜੀ, ਬਿਲਕੁਲ ਜ਼ਿਮੀਂਦਾਰ ਦਾ ਫਾਇਦਾ ਹੋ ਜਾਏ, ਕਿਉਂਕਿ ਕੰਪਨੀ ਆਪ ਨੂੰ ਸਹੀ ਪਾਲਿਸੀ ਦੇ ਰਹੀ ਆ, ਬਾਕੀ ਬ੍ਰਾਂਡ ਨਾਲੋਂ ਵਧੀਆ ਆਪ ਨੂੰ ਫਾਰਮਰ ਨੂੰ ਸਹੂਲਤ ਦੇ ਰਹੀ ਆ, ਤੇ ਆਪਾਂ ਉਹ ਸਹੂਲਤ ਦਾ ਫਾਇਦਾ ਚੱਕੀਏ।
ਹਾਂਜੀ ਹਾਂਜੀ ਹਾਂਜੀ
ਇੱਕ ਤਿੰਨ ਸਾਲ ਦੇ ਅੰਦਰ ਹੁਣ ਤੁਸੀਂ ਤੁਹਾਡੀ ਗੁੱਡੀ ਮੰਨ ਲਓ ਇਹ ਸੱਤਰ ਪੈਸੇ ਗੁੱਡੀ ਪਈ ਆ ਜੀ, ਤੇ ਟਾਇਰ ਤੁਹਾਨੂੰ ਲੈਣ ਨੂੰ ਹੋ ਗਿਆ ਜੀ ਘੱਟੋ ਘੱਟ ਹੋ ਗਿਆ ਸਾਲ ਹੋ ਗਿਆ ਜੀ।
ਹਾਂਜੀ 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 ਹਾਂਜੀ
ਕੀ ਹੋ ਗਿਆ ਤੁਹਾਡਾ ਐਕਸੀਡੈਂਟ, ਕੋਈ ਟਾਇਰ ਤੁਹਾਡਾ ਪਾੜ ਗਿਆ, ਕੁਛ ਵੀ ਹੋ ਗਿਆ, ਪਰ ਤੁਸੀਂ ਉਹਦੇ 'ਚ ਕੋਈ ਤੁਹਾਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਹਾਂਜੀ।
ਤਾਂ ਇਹਨੂੰ ਕਹਿੰਦੇ ਆ ਜੇ ਫ੍ਰੀ ਟੈਨਸ਼ਨ, ਮਤਲਬ ਇਹ ਵਾਰੰਟੀ ਪਾਲਿਸੀ ਆ।
ਠੀਕ ਹੈ ਜੀ।
ਬੰਦਾ ਕਦੋਂ ਵੀ ਕੱਟ ਲੱਗ ਗਿਆ, ਅਨਕੰਡੀਸ਼ਨਲ ਜਿਹਨੂੰ ਕਹਿੰਦੇ ਆ, ਕੋਈ ਵੀ ਕੱਟ ਲੱਗ ਗਿਆ ਤੇ ਵਾਰੰਟੀ 'ਚ ਟਾਇਰ ਮਿਲ ਜਾਂਦਾ ਜੀ ਕਸਾਈ ਦਾ।
ਹਾਂਜੀ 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 ਹਾਂਜੀ। ਤੇ ਅੱਗੇ ਆਪਾਂ ਹੋਰ ਕਿਹੜਾ ਟਾਇਰ ਦਿਖਾਈਏ ਜਾਣਕਾਰੀ? ਇਹ ਇਹਦਾ ਹੋ ਗਿਆ ਕਲੀਅਰ।
ਅੱਗੇ ਹਾਂਜੀ, ਇਹ ਕਲੀਅਰ।
ਆਹ ਰੇਡੀਅਲ ਆ ਗਏ ਜੀ।
ਹਾਂਜੀ, ਇਹ ਕਮਾਂਡਰ ਰੇਡੀਅਲ ਟਾਇਰ ਨੇ ਇਹਨਾਂ ਦਾ, ਇਹ ਸਤਾਰਾਂ ਨੌ ਅਠਾਈ ਕਮਾਂਡਰ ਆ।
ਹਾਂਜੀ ਹਾਂਜੀ। ਸਤਾਰਾਂ ਨੌ ਅਠਾਈ ਜੀ।
ਹਾਂਜੀ, ਚਾਰ ਸੌ ਚਾਲੀ ਪਚਾਸੀ ਅਠਾਈ ਇਹ ਰੇਡੀਅਲ ਸਾਈਜ਼ 'ਚ ਮਿਲੂਗਾ।
ਹਾਂਜੀ ਹਾਂਜੀ। ਅੱਛਾ ਜੀ।
ਇਹਦਾ ਕਮਾਂਡਰ ਰੇਡੀਅਲ ਆ ਲਿਖਿਆ ਹੋਇਆ।
ਠੀਕ ਹੈ ਜੀ।
ਇਹ ਟਾਇਰ ਆਮ ਤੌਰ ਤੇ ਜਿਹੜੇ ਸਾਡੇ ਦੂਜੇ ਟਾਇਰ ਨੇ ਜਿਵੇਂ ਐਗਰੀਮੈਕਸ ਆ, ਉਹ ਵੀ ਰੇਡੀਅਲ ਟਾਇਰ ਨੇ, ਉਹਨਾਂ ਨਾਲੋਂ ਇਹਦੀ ਹਾਈਟ ਥੋੜ੍ਹੀ ਜਿਹੀ ਉੱਚੀ ਆਈ ਆ, ਸੋਲਾਂ ਦੀ ਵੀ ਹਾਈਟ ਉੱਚੀ ਆ।
ਅੱਛਾ ਜੀ, ਐਗਰੀਮੈਕਸ। ਹਾਂਜੀ ਹਾਂਜੀ ਹਾਂਜੀ
ਇਹਨਾਂ ਦੀ ਸੇ ਵਾਰੰਟੀ ਪਾਲਿਸੀ ਸੇਮ ਆ, ਜਿਵੇਂ ਛੇ ਸਾਲ ਦੀ ਵਾਰੰਟੀ ਦਿੱਤੀ ਸੀਗੀ ਕਿ ਕੰਪਨੀ ਜੇ ਫੁੱਲਾਂ ਦੀ ਕੋਈ ਮੈਨੂਫੈਕਚਰ ਵੱਲੋਂ ਕੋਈ ਵੀ ਪ੍ਰੋਬਲਮ ਆਉਂਦੀ ਆ, ਉਹਦੀ ਵਾਰੰਟੀ ਪਾਲਿਸੀ ਆ।
ਹਾਂਜੀ ਹਾਂਜੀ।
ਤਿੰਨ ਸਾਲ ਦੀ ਕੱਟ ਦੀ ਵੀ ਆ।
ਤਿੰਨ ਸਾਲ ਦੀ ਕੱਟਦੀ ਵੀ ਹੈ ਉਸੇ ਤਰ੍ਹਾਂ ਹੀ।
ਹਾਂਜੀ, ਫਿਫਟੀ ਪਰਸੈਂਟ ਜਿਵੇਂ ਉਹਦੇ ਐਨ ਐਸ ਡੀ ਫਿਫਟੀ ਪਰਸੈਂਟ ਹੋਣੀ ਚਾਹੀਦੀ ਆ ਗੁੱਡੀ, ਫਿਫਟੀ ਪਰਸੈਂਟ ਤੋਂ ਘੱਟ ਹੋਈ ਫੇਰ ਨਹੀਂ,
ਹਾਂਜੀ ਹਾਂਜੀ ਹਾਂਜੀ। ਫਿਰ ਨਹੀਂ, ਉਹ ਤਿੰਨ ਸਾਲ ਫਿਫਟੀ ਪਰਸੈਂਟ ਗੁੱਡੀ ਪਲੱਸ ਨਾਲ।
ਫਿਫਟੀ ਪਰਸੈਂਟ ਤੋਂ ਪਲੱਸ ਹੋਵੇ, ਫਿਫਟੀ ਪਰਸੈਂਟ ਹੋਵੇ ਜਾਂ ਪਲੱਸ ਹੋਵੇ, ਉਹਦੇ ਵਿੱਚ ਕੱਟ ਦੀ ਹੈਗੀ ਆ ਵਾਰੰਟੀ।
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇਹ ਟਾਇਰ ਦੀ ਰੇਡੀਅਲ ਟਾਇਰ, ਇਹਦਾ ਗ੍ਰਿਪ ਵੀ ਬੈਟਰ, ਇਹ ਨਾਈਲੋਨ ਨਾਲ ਜ਼ਿਆਦਾ ਇਹਦਾ ਗ੍ਰਿਪ ਆ।
ਹਾਂਜੀ। ਠੀਕ ਹੈ ਜੀ।
ਆਮ ਜ਼ਿਮੀਂਦਾਰ ਭਰਾ ਕਹਿੰਦੇ ਹੁੰਦੇ ਆ ਕਿ ਸਤਾਰਾਂ ਨੌ ਅਠਾਈ, ਸੋਲਾਂ ਨੌ ਅਠਾਈ ਦੇ ਟਾਇਰ ਪਾਏ ਆ, ਟਰੈਕਟਰ ਦੀ ਕਈ ਵਾਰ ਹਾਈਟ ਵੀ ਪਿੱਛੇ ਉੱਚੀ ਕਰਨ ਨੂੰ ਹੁੰਦਾ ਵਾ ਕਿ ਥੋੜ੍ਹੀ ਹਾਈਟ ਉੱਚੀ ਹੋ ਜੇ, ਤੇ ਉਹ ਜ਼ਿਮੀਂਦਾਰਾਂ ਵਾਸਤੇ ਟਰੈ- ਟਾਇਰ ਬਹੁਤ ਵਧੀਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ, ਇਹ ਟਰਾਲੀ ਟਾਇਰ ਆ ਗਏ ਜੀ ਹਜ਼ਾਰ ਵੀਹ ਦੇ।
ਹਾਂਜੀ, ਇਹ ਟਰੋਲੀ ਟਾਇਰ ਆ, ਹਜ਼ਾਰ ਵੀ ਸਾਈਜ਼, ਹਜ਼ਾਰ ਵੀਹ ਦਾ ਐਗਰੀ ਟ੍ਰੇਲਰ ਟਾਇਰ ਆ।
ਹਾਂਜੀ ਹਾਂਜੀ ਹਾਂਜੀ।
ਇਹ ਅਠਾਰਾਂ ਪਲਾਈ ਟਾਇਰ ਆ, ਤੁਸੀਂ ਦੇਖੋਗੇ ਆਹ ਲਿਖਿਆ ਹੋਇਆ ਅਠਾਰਾਂ ਪਲਾਈ ਟਾਇਰ।
ਸਾਰਾ ਪਲਾਈ ਟਾਇਰ। ਹਾਂਜੀ
ਆਮ ਤੌਰ ਤੇ ਸੋਲਾਂ ਪਲਾਈ ਦੇ ਟਾਇਰ ਆਉਂਦੇ ਆ।
ਹਾਂਜੀ
ਜਿਹੜੇ ਆਮ ਤੌਰ ਤੇ ਜ਼ਿਮੀਂਦਾਰ ਭਰਾਵਾਂ ਜਿਹੜੇ ਟਾਇਰ ਪਾਉਂਦੇ ਹੁੰਦੇ ਆ, ਉਹ ਟਰੱਕ ਟਾਇਰ ਹੁੰਦੇ ਆ, ਬਾਕੀ ਕੰਪਨੀਆਂ ਟਰੱਕ ਟਾਇਰ ਕਰਦੀਆਂ।
ਹਾਂਜੀ ਹਾਂਜੀ ਹਾਂਜੀ।
ਇਹ ਸਪੈਸ਼ਲ ਬੀਕੇਟੀ ਨੇ ਟਰੋਲੀ ਟਾਇਰ ਵਾਸਤੇ ਟਰੋਲੀ ਟਾਇਰ ਹੀ ਕੱਢਿਆ ਵਾ।
ਟਰਾਲੀ ਟਾਇਰ ਕੱਢਿਆ ਜੀ।
ਹਾਂਜੀ, ਇਹ ਟਾਇਰ ਦੀ ਚਾਰ ਸਾਲ ਦੀ ਵਾਰੰਟੀ ਆ ਫੁੱਲਣ ਦੀ, ਇੱਥੋਂ ਸਾਈਡ ਤੋਂ ਸਾਈਡ ਵਾਲ ਤੋਂ ਫੁੱਲ ਜੇ ਜਾਂ ਇਹਦੀ ਕੋਈ ਹੋਰ ਮੈਨੂਫੈਕਚਰ ਡਿਫੈਕਟ ਕੋਈ ਆ ਜੇ, ਚਾਰ ਸਾਲ ਦੀ ਵਾਰੰਟੀ ਕੰਪਨੀ ਇਹ ਕਸਟਮਰ ਨੂੰ ਕਲੇਮ ਦਿੰਦੀ ਆ।
ਠੀਕ ਹੈ ਜੀ। ਹਾਂਜੀ। ਫੁੱਲਣ ਦੀ। ਹਾਂਜੀ ਹਾਂਜੀ ਹਾਂਜੀ।
ਫਿਫਟੀ ਪਰਸੈਂਟ ਹਰੇਕ ਟਾਇਰ ਦਾ, ਜਿਵੇਂ ਫਿਫਟੀ ਪਰਸੈਂਟ ਦੀ ਐਨ ਐਸ ਡੀ ਦੇ ਅੰਡਰ, ਇਹ ਹਰੇਕ ਦੀ ਸੇਮ ਪਾਲਿਸੀ ਆ ਹਰੇਕ ਜਿਹੜਾ ਇਹ ਜ਼ਿਮੀਂਦਾਰ ਭਰਾ ਲਈ, ਪਰ ਇਹਦੇ 'ਚ ਕੱਟ ਦੀ ਵਾਰੰਟੀ ਨਹੀਂ, ਇਕੱਲੀ ਮੈਨੂਫੈਕਚਰ ਦੀ ਆ।
ਠੀਕ ਹੈ ਜੀ। ਫਿਫਟੀ ਦੀ। ਹਾਂਜੀ।
ਠੀਕ ਹੈ ਜੀ, ਕੱਲੀ।
ਹਾਂਜੀ, ਟਰੈਕਟਰ ਫਰੰਟ ਰੀਅਰ ਦਾ ਜਿਹੜਾ ਟਾਇਰ ਆ, ਉਹਦੇ ਵਿੱਚ ਤਾਂ ਕੰਪਨੀ ਦੇ ਰਹੀ ਆ ਕਿ ਕੱਟ ਦੀ ਵਾਰੰਟੀ ਤਿੰਨ ਸਾਲ ਦੀ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਜਿਹੜੇ ਦੂਜੇ ਟਰਾਲੀ ਟਾਇਰ ਹੋ ਗਿਆ, ਕੰਬਾਈਨ ਦਾ ਰੀਅਰ ਹੋ ਗਿਆ, ਉਹਦੇ ਵਿੱਚ ਇਕੱਲੀ ਛੇ ਸਾਲ ਦੀ ਵਾਰੰਟੀ ਆ ਜੇ ਟਾਇਰ ਫੁੱਲ ਜੇ।
ਹਾਂਜੀ। ਠੀਕ ਹੈ ਜੀ।
ਬਾਕੀ ਇਹ ਟਾਇਰ ਦੀ ਸਰਵਿਸ ਵਧੀਆ, ਇਹ ਜੋੜੀ ਪੰਜ ਟਨ ਦਾ ਵਜਨ ਚੱਕਦੀ ਆ।
ਪੰਜ ਟਨ ਤੱਕ ਦਾ ਜੋੜੀ।
ਪੰਜ ਟਨ ਦਾ ਜਾ- ਹਾਂ, ਬਿਲਕੁਲ ਵਜਨ ਚੱਕਦੀ ਆ।
ਹਾਂਜੀ।
ਆਮ ਤੌਰ ਤੇ ਜ਼ਿਮੀਂਦਾਰ ਇਹਦੋਂ ਇਹਨੂੰ ਕਦੇ ਵੀ ਲੋਡ ਵਾਸਤੇ ਪਾ ਸਕਦੇ ਆ, ਰੋਡ ਵਾਸਤੇ ਪਾ ਸਕਦੇ ਆ ਤੇ ਫਾਰਮਿੰਗ ਵਾਸਤੇ ਪਾ।
ਠੀਕ ਹੈ ਜੀ। ਜਿਹੜਾ ਆਹ ਟਾਇਰ ਆ ਗਿਆ ਜੀ, ਇਹ ਇਹ ਕਾਹਦੇ ਵਾਸਤੇ ਜੀ?
ਇਹ ਟਾਇਰ ਅੱਜ ਦੇ ਟਾਈਮ 'ਚ ਯੁਵਾ ਪੀੜ੍ਹੀ ਵਾਸਤੇ ਇੱਕ ਅਟਰੈਕਟ ਕੀਤਾ, ਮਤਲਬ ਅਟਰੈਕਸ਼ਨ ਆ।
ਅੱਛਾ ਜੀ।
ਬੜੇ ਯੁਵਾ ਪੀੜ੍ਹੀ ਵਾਲੇ ਇਹਨੂੰ ਪਸੰਦ ਕਰ ਰਹੇ ਆ।
ਹਾਂਜੀ।
ਇਹ ਗਿਆਰਾਂ ਸੋਲਾਂ ਇਕਿਆਸੀ ਇਕਿਆਸੀ ਅੱਠ ਇੱਕ ਅੱਠ ਇੱਕ ਆ।
ਇਹ ਗਿਆਰਾਂ ਸੋਲਾਂ ਆ ਗਿਆ ਜੀ, ਜਿਵੇਂ ਅੱਗੇ ਪੰਜਾਹ ਸੋਲਾਂ ਸੀਗਾ।
ਹਾਂਜੀ, ਇਹ ਨਹੀਂ, ਨੌ ਸੌ ਸੋਲਾਂ ਸੀਗਾ, ਨੌ ਸੌ ਸੋਲਾਂ ਹਜ਼ਾਰ ਸੋਲਾਂ।
ਅੱਛਾ ਜੀ, ਹਜ਼ਾਰ ਸੋਲਾਂ, ਨੌ ਸੌ ਸੋਲਾਂ ਜੀ।
ਹਾਂਜੀ ਹਾਂਜੀ ਇਹ ਟਾਇਰ ਜਿਹੜਾ ਹੈਗਾ ਵਾ ਟਰੈਕਟਰ ਦਾ ਫਰੰਟ ਟਾਇਰ ਆ।
ਹਾਂਜੀ। ਫਰੰਟ ਟਾਇਰ ਆ ਗਿਆ ਜੀ।
ਕਈ ਵਾਰ ਹੁਣ ਦੇਖੋ ਜੀ, ਰੀਅਰ ਟਾਇਰ ਤਾਂ ਵੱਡੇ ਆ ਗਏ ਆ, ਹੁਣ ਅਠਾਰਾਂ ਦੇ ਕਈ ਟਰੈਕਟਰ ਨੂੰ ਪਾਏ ਹੋਏ ਆ।
ਹਾਂਜੀ ਹਾਂਜੀ
ਕੋਈ ਫਰੰਟ ਛੋਟੇ ਟਾਇਰ ਨਾ ਆਉਂਦੇ, ਕਈ ਵਾਰ ਜ਼ਿਮੀਂਦਾਰ ਕਹਿੰਦਾ ਬਈ ਟਰੈਕਟਰ ਦੀ ਫਰੰਟ ਹਾਈਟ ਵੀ ਉੱਚੀ ਚਾਹੀਦੀ ਆ, ਉਹਦੇ ਵਾਸਤੇ ਇਹ ਟਾਇਰ ਬਣੇ ਆ।
ਹਾਂਜੀ ਹਾਂਜੀ।
ਇਹਨਾਂ ਦੀ ਸਰਵਿਸ ਮਾਈਲੇਜ ਬਹੁਤ ਵਧੀਆ, ਛੇ ਸਾਲ ਦੀ ਮੈਨੂਫੈਕਚਰ, ਤਿੰਨ ਸਾਲ ਦੀ ਅਨਕੰਡੀਸ਼ਨ, ਕੋਈ ਕੱਟ ਕੁੱਟ ਲੱਗ ਗਿਆ, ਕਿਸੇ ਵੀ ਚੱਕਰ ਕੋਈ ਵੀ ਕੱਟ ਵੱਜ ਗਿਆ, ਤਿੰਨ ਸਾਲ ਦੀ ਵਾਰੰਟੀ ਆ, ਪੰਜਾਹ ਪਰਸੈਂਟ ਦੇ ਅੰਦਰ ਐਨ ਐਸ ਟੀ ਦੇ ਅੰਦਰ ਪਾਲਿਸੀ ਕਵਰ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇਹ ਇਹ ਤੁਸੀਂ ਰੋਡ 'ਤੇ ਇਹਨੂੰ ਚਲਾ ਲਓ, ਕਿਤੇ ਵੀ ਚਲਾ ਲਓ, ਇਹਦੀ ਸਰਵਿਸ ਮਾਈਲੇਜ ਬਹੁਤ ਵਧੀਆ, ਆਮ ਟਾਇਰ ਨਾਲੋਂ ਸਰਵਿਸ ਵਧੀਆ ਦਿੰਦਾ ਵਾ।
ਠੀਕ ਹੈ ਜੀ।
ਇਹ ਸਭ ਤੋਂ ਵਧੀਆ ਚੀਜ਼ ਆ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ, ਅੱਗੇ ਟਾਇਰ ਤੁਹਾਨੂੰ ਜੇ ਦਿਖਾਉਣਾ ਦਿਖਾਉਣਾ ਅੱਗੇ ਟਾਇਰ, ਇਹ ਸਾਰੇ ਫਰੰਟ ਫਰੰਟ ਟਾਇਰ ਆ।
ਆਪਣੇ ਆਹ ਟਰੈਕਟਰਾਂ ਦੇ ਹੀ ਆ ਗਏ ਸਾਰੇ। ਹਾਂਜੀ ਹਾਂਜੀ।
ਆ ਵੀ ਫਰੰਟ, ਇਹ ਛੋਟਾ ਸਾਈਜ਼ ਆ ਇਹਦਾ।
ਆਹ ਸੱਤ ਪੰਜਾਹ ਵੀਹ ਆ ਗਿਆ ਜੀ,
ਇਹ ਸੱਤ ਪੰਜਾਹ ਵੀਹ, ਜਿਵੇਂ ਜੌਂਡੀਅਰ ਹੋ ਗਿਆ, ਉਨਾਹਠ ਗਿਆਰਾਂ ਹੋ ਗਿਆ, ਕਈ ਟਾਇਰ ਉਹ।
ਜਾਂ ਉਣਾਹਠ ਗਿਆਰਾਂ ਹੋ ਗਿਆ ਨਾ। ਹਾਂਜੀ। ਕੰਬਾਈਨ ਦੇ ਟਾਇਰ ਆ ਗਏ ਜੀ,
ਇਹ ਇਹ ਟਾਇਰ ਹੈਗਾ ਵਾ ਤੂੜੀ ਵਾਲੀ ਮਸ਼ੀਨ ਵਾਸਤੇ।
ਤੂੜੀ ਵਾਲੀ ਮਸ਼ੀਨ ਵਾਸਤੇ ਜੀ।
ਇਹ ਜੇ ਤੂੜੀ ਵਾਲੀ ਮਸ਼ੀਨ ਸੱਤ ਉੱਨੀ ਦੀ ਆ, ਇਹ ਸਾਈਜ਼ ਸੱਤ ਉੱਨੀ ਦਾ ਵਾ, ਤੂੜੀ ਵਾਲੀ ਮਸ਼ੀਨ ਵਾਸਤੇ ਬਹੁਤ ਵਧੀਆ ਸਰਵਿਸ ਦੇ ਰਿਹਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਰਿਬਰ ਟ੍ਰੇਲਰ ਨਾਂ ਤੇ ਟਾਇਰ ਆ, ਮਤਲਬ ਕਿ ਦੇ ਦਿਓ।
ਆਹ ਆ ਗਈ ਆਪਣੀ ਕੰਬਾਈਨ ਦਾ ਆ ਗਿਆ ਜੀ ਟਾਇਰ।
ਹਾਂਜੀ, ਇਹ ਕੰਬਾਈਨ ਦਾ ਰੀਅਰ ਟਾਇਰ ਆ ਨੌ ਸੌ ਸੋਲਾਂ ਬੀ ਕੇ ਅੱਠ ਸੌ ਛੱਬੀ।
ਠੀਕ ਹੈ ਜੀ, ਨੌ ਸੌ ਸੋਲਾਂ ਦਾ ਜੀ।
ਇਹ ਟਿਊਬ ਫਲੈਪ ਨਾਲ ਕੰਪਲੀਟ ਹੀ ਮਿਲਦਾ ਵਾ ਇਹਦਾ ਸੈੱਟ ਸਾਰਾ।
ਠੀਕ ਹੈ ਜੀ।
ਤੇ ਇਹ ਹਾਂਜੀ, ਇਹ ਸੋਲਾਂ ਪਲਾਈ ਦਾ ਟਾਇਰ ਆ।
ਟੂਪ ਨਾਲ ਆ ਜੀ ਇਹਦੇ। ਹਾਂਜੀ। ਸੋਲਾਂ ਪਲਾਈ ਦਾ ਟਾਇਰ ਹੈ।
ਹਾਂਜੀ, ਤੁਸੀਂ ਦੇਖੋਗੇ ਹਾਂ, ਇਹ ਲੁਕਿਆ ਹੋਇਆ ਸੋਲਾਂ ਪਲਾਈ।
ਠੀਕ ਹੈ ਜੀ। ਬਾਕੀ ਸਾਰੇ ਟਰੈਕਟਰ ਦੇ ਟਾਇਰ ਆ ਗਏ, ਕੋਈ ਚੌਦਾਂ ਜਿਵੇਂ ਸੋਲਾਂ ਜਿੰਨਾ ਵੀ ਲੈਣਾ, ਅਤੇ ਸਾਰੇ ਹੀ ਟਾਇਰ ਲੈ ਕੇ ਵੀਰ ਪਹੁੰਚੇ ਹੋਏ ਆ।
ਇੱਕ ਟਾਇਰ ਤੁਹਾਨੂੰ ਆਜੋ ਮੈਂ ਦਿਖਾਉਣਾ, ਸਾਨੂੰ ਵਧੀਆ ਰਿਸਪੌਂਸ ਦੇ ਰਹੇ ਆ ਕਿ ਬਹੁਤ ਵਧੀਆ ਸਰਵਿਸ ਹੈ।
ਹਾਂਜੀ ਹਾਂਜੀ। ਆਹ ਰੇਡੀਅਲ ਟਾਇਰ ਆ ਗਿਆ ਜੀ।
ਇਹ ਪਝੱਤਰ ਹਾਊਸ ਪਾਵਰ ਟਰੈਕਟਰ ਲਈ ਬਣਿਆ ਵਾ।
ਠੀਕ ਹੈ ਜੀ।
ਟਾਇਰ ਦੀ ਤੁਸੀਂ ਚੌੜਾਈ ਵੀ ਦੇਖੋਗੇ, ਐਗਰੀਮੈਕਸ ਆ, ਐਗਰੀਮੈਕਸ ਟਾਇਰ।
ਪਝੱਤਰ ਹਾਰਸ ਪਾਵਰ। ਠੀਕ ਹੈ ਜੀ।
ਛੇ ਸਾਲ ਦੀ ਓਨਲੀ ਇਹਨੂੰ ਮੈਨੂਫੈਕਚਰ ਮੈਨੂਫੈਕਚਰਿੰਗ ਆ।
ਹਾਂਜੀ
ਛੇ ਸਾਲ ਦੇ ਅੰਦਰ ਜਿਵੇਂ ਫੁੱਲ ਫੁੱਲ ਜਾਵੇ ਉਹੀ ਵਾਰੰਟੀ ਆ।
ਹਾਂਜੀ ਹਾਂਜੀ।
ਇਹਦੇ 'ਚ ਕੋਈ ਕੱਟ ਕੁੱਟ ਦੀ ਕੋਈ ਪਾਲਿਸੀ ਨਹੀਂ ਹੈਗੀ।
ਠੀਕ ਹੈ ਜੀ।
ਤੇ ਇਹਦੀ ਮਾਈਲੇਜ ਇੰਨੀ ਆ ਕਿ ਤੁਸੀਂ ਕਹਿੰਦੇ ਘਸਣ ਦਾ ਇਹਨੇ ਨਾ ਹੀ ਲੈਣਾ, ਤੁਸੀਂ ਕਹਿਣਾ ਬਈ ਇਹ ਘਸਦਾ ਕਿਉਂ ਨਹੀਂ ਪਿਆ, ਇਹਦੀ ਸਰਵਿਸ ਇੰਨੀ ਆ ਟਾਇਰ।
ਅੱਛਾ ਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ।
Thank you, thank you sir, thank.
ਠੀਕ।